ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਜੀ ਸਾਡੇ ਨਾਲ ਫਿਰ ਮੌਜੂਦ ਨੇ। ਬਹੁਤ ਹੀ ਮਹੱਤਵਪੂਰਨ ਟੌਪਿਕ ਹੈ। ਤੀਰਥ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਬਹੁਤ ਸਾਰੇ ਸਾਡੇ ਬੱਚੇ ਜਿਨ੍ਹਾਂ ਦੇ Refusal ਬਹੁਤ ਆਏ Canada 'ਚ ਪਿਛਲੇ ਸਮੇਂ ਤੋਂ। ਹਾਲਾਂਕਿ ਜਦੋਂ ਦਾ ਇਹ ਛੱਬੀ ਵਰ੍ਹਾ ਸ਼ੁਰੂ ਹੋਇਆ ਹੈ, ਵੀਜ਼ੇ ਥੋੜ੍ਹੇ ਜਿਹੇ ਤੇਜ਼ ਆਉਣੇ ਸ਼ੁਰੂ ਹੋਏ ਨੇ, ਪਰ ਮੇਰਾ ਵਿਸ਼ਾ ਉਹ ਵਿਦਿਆਰਥੀਆਂ ਦੇ ਆਲੇ ਦੁਆਲੇ ਹੈ ਜਿਨ੍ਹਾਂ ਦੇ Refusal ਪਿਛਲੇ ਸਾਲ ਬਹੁਤ ਆਏ, ਕਈਆਂ ਦੇ ਦੋ ਦੋ ਤਿੰਨ ਤਿੰਨ Refusal ਵੀ ਆ ਚੁੱਕੇ ਨੇ। ਹੁਣ ਕਿਉਂਕਿ ਤੁਸੀਂ ਪਿਛਲੇ ਕੁਝ ਦਿਨਾਂ 'ਚ ਉਹਨਾਂ ਵਿਦਿਆਰਥੀਆਂ ਦੇ Refusal ਵੀਜ਼ੇ ਲਏ ਨੇ ਜਿਨ੍ਹਾਂ ਦੇ Refusal ਆਏ ਹੋਏ ਸੀ, ਮੈਂ ਥੋੜ੍ਹਾ ਜਿਹਾ ਇਹ ਜਾਣਨਾ ਚਾਹੁੰਦਾ ਵੀ ਕੀ ਇਹ ਗੱਲ ਅੱਗੇ ਵਧੂਗੀ? ਹੁਣ ਜੇ ਤੁਸੀਂ Refusal ਕੇਸਾਂ ਨੂੰ ਰੀਅਪਲਾਈ ਕਰੋ ਤੇ ਵੀਜ਼ਾ ਆਉਣ ਦੀ ਸੰਭਾਵਨਾ ਹੈ, ਤੇ ਕਿਹਨਾਂ ਕਿਹਨਾਂ ਦੀ ਸੰਭਾਵਨਾ ਹੈ? ਕੀ ਹਰ Refusal ਵਾਲਾ ਹੀ ਰੀਅਪਲਾਈ ਕਰ ਸਕਦਾ ਛੱਬੀ 'ਚ ਹੁਣ, ਜਾਂ ਕੋਈ ਖਾਸ ਪ੍ਰੋਫਾਈਲ ਨੇ ਜਿਨ੍ਹਾਂ ਨੂੰ ਤੁਸੀਂ ਰੀਅਪਲਾਈ ਕਰੋਗੇ? ਕਿਉਂਕਿ ਬਹੁਤ ਵੱਡੀ ਗਿਣਤੀ ਹੈ ਵਿਦਿਆਰਥੀਆਂ ਦੀ, ਕਈ ਵਿਦਿਆਰਥੀ ਦੋ ਤਿੰਨ ਵਾਰ Refusal ਆਉਣ ਤੋਂ ਬਾਅਦ ਹਿੰਮਤ ਹਾਰ ਗਏ। ਕੀ ਉਹਨਾਂ ਨੂੰ ਟਰਾਈ ਕਰਨਾ ਚਾਹੀਦਾ ਹੈ? ਕਿਹਨਾਂ ਨੂੰ ਦੁਬਾਰਾ ਕੋਸ਼ਿਸ਼ ਕਰਨੀ ਚਾਹੀਦੀ ਹੈ? ਕਿਹਨਾਂ ਦੇ ਆ ਸਕਦੇ ਹੈ? ਇਹ ਸਾਰਾ ਜਿਹੜਾ ਰੌਲਾ ਘਚੌਲਾ, ਮੈਂ ਚਾਹੂੰਗਾ ਇਹਦੇ ਇਹਦੇ ਤੇ ਕਲੈਰੀਫਿਕੇਸ਼ਨ ਕਰੋ।
ਸਰ, ਗੱਲ ਆਪਾਂ ਸ਼ਾਰਟ 'ਚ ਕਰਾਂਗੇ ਇੱਥੇ, ਛੱਬੀ ਨਹੀਂ ਪੱਚੀ ਦੇ ਜਿਹੜੇ ਐਂਡਲੇ ਦੋ ਮਹੀਨੇ ਵੀ ਆ ਨਾ, ਬਹੁਤ ਵਧੀਆ ਰਹੇ। ਤੇ ਉਹਦਾ ਜਿਹੜਾ ਤੁਸੀਂ ਪ੍ਰੂਫ ਜਿਹੜਾ ਹੈਗਾ, ਮੈਂ ਤਾਂ ਕਹੂੰਗਾ ਉਹ ਤੁਸੀਂ ਪਿਨੈਕਲ ਦੇ ਇੰਸਟਾਗ੍ਰਾਮ ਤੇ ਤੁਸੀਂ ਜਾ ਕੇ, YouTube ਤੇ ਜਾ ਕੇ ਜ਼ਰੂਰ ਦੇਖ ਸਕਦੇ ਹੋ, ਤੁਹਾਨੂੰ ਪ੍ਰੂਫ ਮਿਲ ਜਾਣਾ ਉਹਦੇ ਕੁਛ ਨਾ, ਤੁਹਾਨੂੰ ਪੋਜ਼ਿਟਿਵਿਟੀ ਮਿਲੂਗੀ ਉਹਦੇ ਵਿੱਚ। ਤੇ ਤੇ ਦੱਸ ਦੇਵਾਂ ਸਰ, ਸਾਫ਼ ਤੌਰ ਤੇ ਆ ਕਿ ਜਿਹੜਾ Refusal, ਜੇ ਹੁਣ ਆਪਣੇ ਚੀਜ਼ ਨਾ ਸਮਝਣੀ ਪੈਣੀ ਆ ਸਾਰੇ ਜਣਿਆਂ ਨੂੰ, ਜੇ ਤਾਂ ਆਪਾਂ ਪੁਰਾਣੇ ਸਟਾਈਲ ਤੇ ਲੱਗੇ ਰਵਾਂਗੇ ਕਿ ਹਾਂ ਵੀ ਕਿ ਜਿੱਦਾਂ ਪਹਿਲੋਂ ਚੱਲਣ ਦਿਆ ਸੀਗਾ ਵੀ ਪਹਿਲੋਂ Canada 'ਚ ਵੀਜ਼ੇ ਆ ਰਹੇ, ਜੀ ਆਈ ਸੀ ਦਿੱਤੀ, ਸਾਲ ਦੀ ਫੀਸ ਦਿੱਤੀ, ਵੀਜ਼ੇ ਮਤਲਬ ਫਾਈਲਾਂ ਲੱਗੀ ਜਾ ਰਹੀਆਂ, ਵਿੱਚ ਇਹਦਾ ਚਾਰ ਚਾਰ ਬੈਂਡ ਤੇ ਵੀਜ਼ਾ, ਉਹ ਕੰਮ ਨਹੀਂ ਚੱਲਣਾ ਸਰ। ਮਤਲਬ ਕਿ ਲਾ ਲਓ ਕਿ ਇਸ ਵੇਲੇ Canada ਦੀ ਫਾਈਲ ਲਾਉਣੀ, ਮੈਂ ਇੱਕ ਨਾ ਇੱਕ ਐਗਜ਼ਾਮਪਲ ਦੇਣ ਦੀ ਟਰਾਈ ਕਰੂੰਗਾ ਜਿਹਦਾ ਸਭ ਨੂੰ ਪਤਾ ਕਿ Australia ਦਾ ਵੀਜ਼ਾ ਲੈਣਾ is definitely challenging, ਤੇ ਜਾਂ ਜਦੋਂ ਲਾ ਯੂ ਐਸ ਦੀ ਇੰਟਰਵਿਊ ਤੇ ਵੀ ਆਪਾਂ ਜਦੋਂ ਜਾਂਦੇ ਹਾਂ ਕਿੱਦਾਂ ਪ੍ਰੋਪਰ ਕੁਐਸਚਨਿੰਗ ਹੁੰਦੀ ਹੈ। ਸੋ ਕਹਿ ਲਓ ਕਿ ਜੇ ਇਸ ਵੇਲੇ Canada ਦੀ ਗੌਰਮੈਂਟ ਇਹਨਾਂ ਸਾਰਿਆਂ ਨੂੰ ਆਪਾਂ ਜਿਹੜਾ ਲਾ ਲਈਏ ਨਾ, ਤੇ ਉਹ ਕੰਮ ਉਹ ਵੀ Canada ਵੀ ਇਸ ਵੇਲੇ ਕਰ ਰਹੀ ਆ। Canada ਦੀ ਗੌਰਮੈਂਟ ਜੇ ਤੁਸੀਂ ਫਾਈਲ ਜੋ ਤੁਹਾਡੀ ਲੱਗਦੀ ਬਹੁਤ ਹੀ ਬਰੀਕੀ 'ਚ ਜਗਦੀ ਹੈ, ਗਲਤੀ ਦੀ ਗੁੰਜਾਇਸ਼ ਹੈ ਹੀ ਨਹੀਂ, ਚਾਹੇ ਤੁਹਾਡੇ ਐਕੈਡੈਮਿਕਸ ਲਾ ਲਓ, ਚਾਹੇ ਤੁਹਾਡੇ ਕਾਲਜ, ਚਾਹੇ ਕੋਰਸ ਲਾ ਲਓ, ਚਾਹੇ ਤੁਹਾਡੇ ਫਾਈਨੈਂਸ਼ੀਅਲ ਦੀ ਕਿੱਦਾਂ ਤੁਸੀਂ ਪ੍ਰੈਜੈਂਟੇਸ਼ਨ ਕਰਦੇ ਆ, ਐਮਬੈਸੀ ਨੂੰ ਕਿੱਦਾਂ ਦੱਸਦੇ ਆ ਕਿ ਤੁਸੀਂ ਕਿੱਦਾਂ ਉੱਥੇ ਜਾ ਕੇ ਬਿਨਾਂ ਕੰਮ ਕੀਤੇ ਹੋਏ ਤੁਸੀਂ ਆਪਣਾ ਉੱਥੇ ਗੁਜ਼ਾਰਾ ਕਰ ਸਕੋਗੇ, ਸਹੀ ਤਰੀਕੇ ਨਾਲ ਪੜ੍ਹ ਸਕੋਗੇ। ਕਿਉਂਕਿ Canada ਨੇ, ਮੈਂ ਇਸ ਚੀਜ਼ ਨੂੰ ਮੰਨਦਾ, Canada ਕੋਲ ਗਲਤੀਆਂ ਹੋਈਆਂ ਜਿਹਨਾਂ ਦਾ ਹਰਜਾਨਾ ਵਲੌਗਿੰਗ ਦੇ ਥਰੂ Canada ਨੂੰ ਪੂਰਾ ਭੁਗਤਣਾ ਪੈ ਰਿਹਾ, ਕਨੈਕਟੀਵਿਟੀ ਦੇ ਥਰੂ, ਕਿਉਂਕਿ ਜੋ ਚੀਜ਼ਾਂ ਹੋਈਆਂ ਤੇ ਉਹਦੇ 'ਚ ਸਾਡੇ ਬੱਚਿਆਂ ਦਾ ਸਗੋਂ ਮੈਂ ਤਾਂ ਕਹੂੰਗਾ ਵਾਧੇ ਤੌਰ ਤੇ ਵੱਡੇ ਲੈਵਲ ਤੇ ਨੁਕਸਾਨ ਹੋਇਆ, ਜਦੋਂ ਬੱਚੇ, ਮੈਂ ਤਾਂ ਕਹੂੰਗਾ ਬੱਚੇ ਨਾ ਚਾਹੁੰਦੇ ਹੋਏ ਵੀ ਮਤਲਬ ਕਿ ਮਗਰ ਲੱਗੇ ਵਲੌਗਰਸ ਦੇ ਤੇ ਬੱਚਿਆਂ ਨੇ ਆਪਣਾ ਨੁਕਸਾਨ ਕਰਾਇਆ, ਚਾਹੇ ਕਾਲਜ ਚੇਂਜ ਕਰ ਲਓ, ਕੋਰਸ ਚੇਂਜ ਕਰ ਲਓ, ਕਿਸੇ ਤਰ੍ਹਾਂ ਦੀ ਵੀ ਚੀਜ਼ਾਂ ਕਰ ਲਓ, ਹੋਇਆ ਨੁਕਸਾਨ। ਸੋ Canada ਨੇ ਜਦੋਂ ਉੱਥੇ ਨਥੇਲ ਪਾਈ ਹੈ ਨਾ, ਸਮਝਣਾ ਪਊਗਾ ਸਿਸਟਮ ਸਾਰਾ ਰੀਸੈਟ ਹੋ ਚੁੱਕਾ। That is a reason, ਇਹ ਸਰ ਸੱਚਾਈ ਹੈ ਕਿ ਸੱਤਰ ਪਰਸੈਂਟ ਬੰਦੇ Canada ਦੀ ਇਸ, ਜੇ ਮੈਂ ਇਮੀਗ੍ਰੇਸ਼ਨ ਦੀ ਗੱਲ ਕਰਾਂ ਤੇ ਉਹ ਛੱਡ ਕੇ ਕੰਮ ਕਰਨਾ, ਕਹਿੰਦੇ ਜੀ ਆਪਣੇ ਸਾਡੇ ਵੱਸ ਦੀ ਗੱਲ ਹੀ ਨਹੀਂ ਕਿ Canada ਵੀਜ਼ਾ ਦੇਣਾ ਨਹੀਂ। ਪਰ ਜਦੋਂ ਅਸੀਂ ਵੀ ਨਾ ਇੰਸਟਾਗ੍ਰਾਮ ਤੇ ਪਿੱਛੇ ਸਾਲ ਨਵੰਬਰ ਦਸੰਬਰ ਚ ਜਨਵਰੀ ਇਨਟੇਕ ਦੇ ਵੀਜ਼ਾ ਸਟਾਰਟ ਕੀਤੇ, ਅਸੀਂ ਮਤਲਬ ਹੁਣ ਮਈ ਦੀਆਂ ਵੀ ਫਾਈਲਸ ਲੌਂਚ ਕਰਨੀਆਂ ਸਟਾਰਟ ਕਰਤੀਆਂ, ਤੇ ਸਾਨੂੰ ਮੈਨੂੰ ਵੀ ਬੜੇ ਫੋਨ ਆਏ ਕਿ ਸਰ ਵੀਜ਼ੇ ਆ ਰਹੇ, ਸੱਚੀ ਆ ਰਹੇ ਤੇ ਕਿੱਦਾਂ ਆ ਰਹੇ ਆ? ਕਈ ਤਾਂ ਇਹ ਵੀ ਸਾਡੇ ਬੜੇ ਚੱਲਦਾ, ਪੁਰਾਣੇ ਵੀਜ਼ੇ ਪਾਈ ਜਾਂਦੇ ਪਏ ਕਈ ਤਾਂ।
ਹੂੰ ਹੂੰ
ਤੋ ਅਸੀਂ ਤਾਂ ਜਿੰਨੀਆਂ ਵੀਡੀਓ ਪਾਈਆਂ ਪ੍ਰੋਪਰ ਡੇਟ ਬੋਲ ਕੇ ਸਪੈਸ਼ਲੀ, ਕਿਉਂਕਿ ਹਾਂ ਵੀ ਜਿੰਨਾ ਹੋ ਸਕੇ ਸਾਡਾ ਜਿਹੜਾ ਦਰਸ਼ਕ ਹੈਗਾ ਉਹਨੂੰ ਰਿਐਲਿਟੀ ਦੇ ਵਿੱਚ ਪੋਜ਼ਿਟਿਵਿਟੀ ਤੇ ਰਿਐਲਿਟੀ ਦੇ ਵਿੱਚ ਉਹਨੂੰ ਮੋਟੀਵੇਸ਼ਨ ਮਿਲ ਸਕੇ। ਸੋ Refusal ਵਾਲੇ ਬੱਚੇ ਨੂੰ ਹੰਡਰਡ ਪਰਸੈਂਟ ਮੈਂ ਕਹੂੰਗਾ ਵਿਦਆਊਟ ਐਨੀ ਡਾਊਟ ਫਾਈਲ ਲਾਉਣੀ ਚਾਹੀਦੀ। ਕਿਉਂ ਕਹਿ ਰਿਹਾ, ਇਹਦੇ ਪਿੱਛੇ ਵੀ ਰੀਜ਼ਨ ਮੈਂ ਤੁਹਾਨੂੰ ਕਹਿ ਰਿਹਾ, ਕਿਉਂਕਿ ਇਸ ਵੇਲੇ ਨਾ ਫੀਸਾਂ ਵਧੀਆਂ, ਜੀ ਆਈ ਸੀ ਵਧੀ, ਸਭ ਨੂੰ ਪਤਾ ਹੈਗਾ, ਫੀਸਾਂ ਵੀ ਵਧੀਆਂ ਹੋਈਆਂ। ਜਦੋਂ ਪੈਸੇ ਵਾਪਸ ਆਉਣੇ ਆ ਨਾ, ਬੜੇ ਕੱਟ ਕੇ ਪੈਸੇ ਵਾਪਸ ਆਉਂਦੇ ਆ। ਸੋ ਉਹਦੇ ਨਾਲੋਂ ਤਾਂ ਪੱਕਾ ਨਾ ਕਿ ਮੇਰੇ ਜਿਹੜੇ ਪੈਸੇ ਗਏ ਹੋਏ ਆ, ਇਹ ਮੈਂ ਕਰ ਰਿਹਾ ਕਿ ਪਿਨੈਕਲ ਨੇ ਮੈਂ ਲਊਂਗਾ ਪੰਦਰਾਂ ਕੁ ਬੱਚੇ ਹੋਣੇ ਆ, ਮੋਰ ਦੈਨ that, ਪੰਦਰਾਂ ਤੋਂ ਵੀ ਪਲੱਸ ਹੋਣਗੇ, ਜਿਹੜੇ ਅਸੀਂ ਪੀ ਪੀ ਆਰ ਮਤਲਬ ਵੀਜ਼ਾ ਲੈ ਲਏ ਹੁੰਦੇ, ਬੱਚੇ ਟਰੈਵਲ ਕਰ ਗਏ ਆ, ਜਿਹੜੇ ਕਿਸੇ ਹੋਰ ਏਜੰਟਾਂ ਤੋਂ Offer Letter ਆਈਆਂ ਸੇਮ ਕਾਲਜ ਕੋਰਸ ਦੇ ਵਿੱਚ ਵਿਦ ਮੋਡੀਫਿਕੇਸ਼ਨਸ, ਤੇ ਉਹਦੇ ਬੱਚਿਆਂ ਨੇ ਉੱਥੇ ਵੀਜ਼ਾ ਲੈਣ ਦੇ ਵਿੱਚ ਕਾਮਯਾਬ ਹੋਏ ਆ। ਸੋ ਬੱਚਿਆਂ ਦੇ ਉੱਥੇ ਮੈਂ ਕਹੂੰਗਾ ਰਿਫੰਡ ਦੇ ਚੱਕਰਾਂ 'ਚ ਸਮਾਂ ਵੀ ਬਚਿਆ, ਪੈਸਾ ਵੀ ਬਚਿਆ। ਸੋ ਅਸੀਂ ਕਦੀ ਸ਼ੁਰੂ ਤੋਂ ਹੀ ਆ, ਜਾਂ ਨਵੇਂ ਨਹੀਂ, ਸ਼ੁਰੂ ਤੋਂ ਹੀ ਆ ਕਿ ਅਸੀਂ ਬੱਚੇ ਦਾ ਕਾਲਜ ਕੋਰਸ ਤਾਂ ਚੇਂਜ ਕਰਾਇਆ ਕਿ ਹਾਂ ਵੀ ਕਿ ਜੇ ਲੱਗਦਾ ਕਿ ਹਾਂ ਵੀ ਕੁਝ ਕਰਨਾ ਹੀ ਬਣਾ ਨਹੀਂ ਹੈਗਾ। ਨਹੀਂ ਤਾਂ ਮੈਂ ਇੱਥੇ ਦੱਸਣਾ ਚਾਹੂੰਗਾ, ਸਾਡੇ ਕੋਲ ਸਟੂਡੈਂਟ ਆਏ ਤਿੰਨ ਰਿਫਿਊਜ਼ਲਾਂ ਲੈ ਕੇ ਵੀ ਸੇਮ ਕਾਲਜ ਕੋਰਸ ਤੋਂ, ਤੇ ਅਸੀਂ ਚੌਥੀ ਵਾਰੀ ਅਪਲਾਈ ਕਰਕੇ ਵੀ ਉੱਥੇ ਜਿਹੜਾ ਕਿ ਵੀਜ਼ਾ ਉਹਦੇ ਵਿੱਚ ਲੈਣ ਦੇ ਵਿੱਚ ਕਾਮਯਾਬ ਹੋਏ ਆ। ਸੋ Refusal ਵਾਲੇ ਕੇਸ ਨੂੰ ਬਿਨਾਂ ਹਿੰਮਤ ਛੱਡੇ ਹੋਏ ਪਿਨੈਕਲ ਦੀ ਟੀਮ ਨੂੰ ਤੇ ਜ਼ਰੂਰ ਮਿਲਣਾ ਚਾਹੀਦਾ ਤੇ ਡੈਫੀਨਿਟਲੀ ਰੀਅਪਲਾਈ ਕਰਨਾ ਚਾਹੀਦਾ। ਸੋ ਜਿਹੜਾ ਇੱਕ ਸਮਾਂ ਸੀਗਾ ਨਾ ਕਿ ਹੰਡਰਡ ਪਰਸੈਂਟ Refusal, ਕਿ Canada ਨੇ ਵੀਜ਼ੇ ਹੁਣ ਨਹੀਂ ਦੇਣੇ, ਉਹ ਦੌਰ ਨਿਕਲ ਚੁੱਕਾ। ਪਰ ਹਾਂ, Canada ਨੇ ਵੀਜ਼ੇ ਅੱਖਾਂ ਬੰਦ ਕਰਕੇ ਵੀ ਨਹੀਂ ਦੇਣੇ, ਇਹ ਵੀ ਉਹ ਦੌਰ ਜਿਹੜਾ ਕਿ ਉਹ ਚੱਲ ਰਿਹਾ। ਸੋ ਉਹਦੇ ਵਾਸਤੇ ਪਿਨੈਕਲ ਦੀ ਟੀਮ ਨਾਲ ਜ਼ਰੂਰ ਕੰਟੈਕਟ ਕਰੋ, ਹਿੰਮਤ ਨਾ ਛੱਡੋ ਯਾਰ। ਮੈਂ ਤਾਂ ਕਹਿੰਦਾ ਜੇ ਬਾਹਰ ਜਾਣ ਦਾ ਸੁਪਨਾ ਆਪਾਂ ਦੇਖਿਆ, ਕੋਈ ਆਪਾਂ ਕੋਈ ਦੇਖਿਆ ਕਿ ਜ਼ਿੰਦਗੀ 'ਚ ਕੁਝ ਕਰਨਾ ਵਾ, ਸੋ ਉਹਦੇ ਵਾਸਤੇ ਆਪਾਂ ਮਤਲਬ ਕਿ ਅੜੇ ਰਹੀਏ, ਤੇ ਜਦ ਤੱਕ ਆਪਾਂ ਅੜੇ ਰਵਾਂਗੇ ਤੇ ਸਾਡੀ ਜਿਹੜੀ ਜਿੱਤ ਆਉਂਦੀ ਜਿੱਤਣ ਦੀ ਉਮੀਦ ਜਿਹੜੀ ਕਿ ਹਮੇਸ਼ਾ ਹੀ ਬਹੁਤ ਜ਼ਿਆਦਾ ਰਹੂਗੀ।
ਚਲੋ, ਬਹੁਤ ਹੀ ਤੁਸੀਂ ਮਹੱਤਵਪੂਰਨ ਗੱਲ ਕੀਤੀ ਹੈ, ਵਿਦਿਆਰਥੀਆਂ ਦੇ ਭਵਿੱਖ ਦੇ ਨਾਲ ਜੁੜੀ ਹੋਈ ਹੈ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ, ਸਾਰੇ ਵਿਦਿਆਰਥੀ ਇਸ ਨੰਬਰ ਤੇ ਟੈਲੀਫੋਨ ਕਰ ਲਓ, ਤੀਰਥ ਜੀ ਨੂੰ ਪਰਸਨਲ ਤੌਰ ਦੇ ਉੱਤੇ ਮਿਲ ਲਓ, ਉਸ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਔਰ ਸੋਚ ਸਮਝ ਕੇ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। Thank you so much.